ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੀ ਅੱਖ ਹੈ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ। ਆਪਣੇ ਬਲਬੂਤੇ ਉੱਤੇ ਬਿਨਾਂ ਗਠਬੰਧਨ ਤੋਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਮੋਰਚਾ ਫਤਿਹ ਕਰਨਾ ਚਾਹੁੰਦੀ ਹੈ ਅਤੇ ਕਰੇਗੀ ਵੀ, ਕਿਉਂਕਿ ਜੇਕਰ ਕਾਂਗਰਸ ਪਾਰਟੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਪੰਜਾਬ ਦੇ ਵਿੱਚੋਂ ਨਹੀਂ ਜਿੱਤਦੀ, ਤਾਂ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਤੋਂ ਵੀ ਵੱਡਾ ਵੋਟ ਬੈਂਕ ਘਟੇਗਾ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣਾਉਣਾ ਚਾਹੁੰਦੀ ਸੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ, ਲੇਕਿਨ ਕਾਂਗਰਸ ਪਾਰਟੀ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਤਭੇਦ ਚੱਲੇ। ਉਹਨਾਂ ਮਤਭੇਦਾਂ ਨੇ ਕਾਂਗਰਸ ਪਾਰਟੀ ਦੀ ਬੇੜੀ ਦੇ ਵਿੱਚ ਵੱਟੇ ਪਾਏ, ਬੇੜੀ ਨੂੰ ਡੋਬਿਆ ਗਿਆ ਜਾਂ ਡੁਬੋ ਦਿੱਤਾ ਗਿਆ, ਕਿਉਂਕਿ ਰਾਹੁਲ ਗਾਂਧੀ ਵਾਰ-ਵਾਰ ਤਾੜਨਾ ਕਰ ਰਹੇ ਨੇ ਕਾਂਗਰਸ ਪਾਰਟੀ ਦੇ ਸਾਰੇ ਹੀ ਵੱਡੇ ਆਗੂਆਂ ਨੂੰ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਉਹ ਹਰਿਆਣੇ ਦੇ ਨੇ। ਜਿਵੇਂ ਕੱਲ੍ਹ ਸੱਤ ਬਿਹਾਰ ਦੇ ਵਿੱਚੋਂ ਵੱਡੇ ਆਗੂਆਂ ਨੂੰ ਪਾਰਟੀ ਦੇ ਵਿੱਚੋਂ 6 ਸਾਲਾਂ ਲਈ ਮੁਅੱਤਲ ਕਰ ਦਿੱਤਾ ਗਿਆ। ਹੁਣ ਅਗਲਾ ਨਿਸ਼ਾਨਾ ਹੈ ਪੰਜਾਬ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ। ਲੇਕਿਨ ਇੱਥੇ ਵੀ ਜਿਹੜੀ ਹੈ ਗੁੱਟਬਾਜ਼ੀ, ਧੜੇਬੰਦੀ, ਆਪਸੀ ਸਹਿਮਤੀ ਨਹੀਂ ਹੈ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਦੇ ਵਿੱਚ। ਆਈਡੀਓਲੋਜੀ ਉੱਤੇ ਲੋਕ ਵੋਟ ਪਾਉਣਗੇ। ਕਿਸ ਤਰ੍ਹਾਂ ਦੀ ਆਈਡੀਓਲੋਜੀ ਲੈ ਕੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਆਉਂਦੀ ਹੈ, ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਵੱਡੇ ਆਗੂ ਇਕਜੁੱਟ ਹੁੰਦੇ ਨੇ, ਗੱਠਜੋੜ ਕਰਕੇ ਇੱਕ ਸਟੇਜ ਉੱਤੇ ਖੜ੍ਹੇ ਹੁੰਦੇ ਨੇ ਤੇ ਚੋਣ ਪ੍ਰਚਾਰ ਕਰਦੇ ਨੇ, ਕਿਉਂਕਿ ਜਿਸ ਤਰ੍ਹਾਂ ਹਾਲ ਹੋਇਆ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ, ਇਹ ਕੋਈ ਕਾਬਲੇ ਤਾਰੀਫ ਨਹੀਂ ਹੈ। ਇਹ ਤਾਂ ਵੱਡੇ ਪੱਧਰ ਤੇ ਵੋਟ ਬੈਂਕ ਕਾਂਗਰਸ ਪਾਰਟੀ ਦਾ ਥੱਲੇ ਡਿੱਗਿਆ। ਹਾਲਾਂਕਿ ਜੇ ਗੱਲ ਕਰੀਏ ਅਸੀਂ ਲੋਕ ਸਭਾ ਦੀਆਂ ਚੋਣਾਂ ਦੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਬਹੁਤ ਵਧੀਆ ਪ੍ਰਭਾਵ ਰਿਹਾ, ਸੀਟਾਂ ਵੀ ਜਿੱਤੀਆਂ ਗਈਆਂ। ਹਾਲਾਂਕਿ ਕਾਂਗਰਸ ਆਮ ਆਦਮੀ ਪਾਰਟੀ ਨੂੰ ਸਿਰਫ ਤਿੰਨ ਸੀਟਾਂ ਮਿਲੀਆਂ, ਸੱਤ ਮਿਲੀਆਂ ਕਾਂਗਰਸ ਪਾਰਟੀ ਨੂੰ। ਕਾਂਗਰਸ ਪਾਰਟੀ ਜੇਕਰ ਵੱਡੇ ਪੱਧਰ ਤੇ ਵਾਪਸੀ ਕਰਨਾ ਚਾਹੁੰਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਤਾਂ ਇੱਕ ਨਵੇਂ ਪ੍ਰਧਾਨ ਦੀ ਵੀ ਲੋੜ ਪਵੇਗੀ ਤੇ ਦੂਸਰੇ ਪਾਸੇ ਹੁਣ ਤੋਂ ਹੀ ਘੋਸ਼ਿਤ ਕਰਨਾ ਪਵੇਗਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਨਵਾਂ ਚਿਹਰਾ ਕਿਹਦੇ ਨਾਮ ਉੱਤੇ ਮੋਹਰ ਲਾਉਂਦੀ ਹੈ, ਕਿਉਂਕਿ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਇਸ ਤੋਂ ਇਲਾਵਾ ਹੋਰ ਜਿਹੜੇ ਟਕਸਾਲੀ ਆਗੂ ਨੇ ਕਾਂਗਰਸ ਪਾਰਟੀ ਦੇ, ਉਹ ਲਗਾਤਾਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਆਪੋ ਆਪਣੇ ਪੱਧਰ ਤੇ ਅਪਰੋਚ ਕਰ ਰਹੇ ਨੇ, ਪਹੁੰਚ ਕਰ ਰਹੇ ਨੇ ਕਿ ਮੈਂ ਫਿੱਟ ਹਾਂ ਪ੍ਰਧਾਨਗੀ ਵਾਸਤੇ, ਮੈਂ ਫਿੱਟ ਹਾਂ ਮੁੱਖ ਮੰਤਰੀ ਦੇ ਚਿਹਰੇ ਵਾਸਤੇ, ਕਿਉਂਕਿ ਜਿਹੜਾ ਵੀ ਪ੍ਰਧਾਨ ਬਣਦਾ ਹੈ ਉਸ ਦੀਆਂ ਲੱਤਾਂ ਜ਼ਰੂਰ ਖਿੱਚੀਆਂ ਜਾਂਦੀਆਂ ਨੇ। ਜਿਸ ਤਰ੍ਹਾਂ ਹੁਣ ਰਾਜਾ ਵੜਿੰਗ ਦਾ ਪੰਜਾਬ ਦੇ ਲੋਕਾਂ ਵੱਲੋਂ ਵੀ ਵਿਰੋਧ ਹੋ ਰਿਹਾ ਹੈ, ਇਸ ਉੱਤੇ ਐਕਸ਼ਨ ਲੈਣਾ ਪਵੇਗਾ, ਪ੍ਰਧਾਨ ਨਵਾਂ ਹੋਵੇਗਾ। ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਦੀ ਬਿਹਾਰ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਹੋਈ। ਉਸ ਤੋਂ ਬਾਅਦ ਹੁਣ 2 ਦਿਨ ਪਹਿਲਾਂ ਪਟਿਆਲੇ ਵਿੱਚ ਵੇਖੇ ਗਏ, ਪਟਿਆਲੇ ਦੇ ਵਿੱਚ ਚਾਹ ਦੀਆਂ ਚੁਸਕੀਆਂ ਲੈਂਦੇ ਦੇਖੇ ਗਏ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਟਕਸਾਲੀ ਅਤੇ ਸੀਨੀਅਰ ਆਗੂ ਲਾਲ ਸਿੰਘ ਦੇ ਲੜਕੇ ਦੇ ਨਾਲ ਦੇਖੇ ਗਏ ਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਸੋਚ ਰਹੇ ਨੇ ਕਿ ਹੋ ਸਕਦਾ ਹੈ ਕਿ ਇਹ ਬਾਜੀ ਜਿੱਤ ਜਾਣ Navjot Singh Sidhu, ਕਿਉਂਕਿ Navjot Singh Sidhu ਜਦੋਂ ਵੀ ਸੋਸ਼ਲ ਮੀਡੀਆ ਤੇ ਸਰਗਰਮ ਹੁੰਦੇ ਨੇ, ਜਦੋਂ ਵੀ ਉਹਨਾਂ ਦੀਆਂ ਤਸਵੀਰਾਂ ਜਾਂ ਵੀਡੀਓ ਵਾਇਰਲ ਹੁੰਦੀਆਂ ਨੇ, ਤਾਂ ਖਾਸ ਕਰਕੇ ਜਿਹੜੇ ਥੰਮ ਮੰਨੇ ਜਾਂਦੇ ਨੇ ਕਾਂਗਰਸ ਪਾਰਟੀ ਦੇ, ਜਿਹੜੇ ਟਕਸਾਲੀ ਆਗੂ ਨੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਨੇ, ਉਹ ਮੰਤਰੀ ਵੀ ਰਹੇ, ਉਹ ਵਿਧਾਇਕ ਵੀ ਰਹੇ, ਉਹ ਐਮਪੀ ਵੀ ਰਹੇ, ਕਿਉਂਕਿ ਸਾਰਿਆਂ ਦੀਆਂ ਨਿਗਾਹਾਂ ਹੁਣ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੇ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਨੂੰ ਪ੍ਰਮੁੱਖ ਵੇਖਿਆ ਜਾ ਰਿਹਾ ਹੈ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਤਾਂ ਕਹਿ ਦਿੱਤਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਕਾਂਗਰਸ ਪਾਰਟੀ ਵੱਲੋਂ ਮੈਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਲੜਾਂਗੀ। ਹਲਕਾ ਵੀ ਉਹਨਾਂ ਨੇ ਦੱਸ ਦਿੱਤਾ ਹੈ ਜਿਹੜੇ ਹਲਕੇ ਤੋਂ ਉਹਨਾਂ ਨੇ ਸੀਟ ਹਾਰੀ ਸੀ 2022 ਦੀ। ਤੇ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ ਕਿ ਵੱਡੇ ਪੱਧਰ ਤੇ Navjot Singh Sidhu ਵਾਪਸੀ ਕਰਨਗੇ। ਹੋ ਸਕਦਾ ਹੈ ਕਿ Navjot Singh Sidhu ਨੂੰ ਫਿਰ ਦੁਬਾਰਾ ਕਾਂਗਰਸ ਪਾਰਟੀ ਦੀ ਕਮਾਨ ਦਿੱਤੀ ਜਾਵੇ, ਫਿਰ ਦੁਬਾਰਾ ਕਾਂਗਰਸ ਪਾਰਟੀ ਦੀ ਵਾਗਡੋਰ Navjot Singh Sidhu ਦੇ ਹੱਥ ਵਿੱਚ ਦਿੱਤੀ ਜਾਵੇ, ਤਾਂ ਕਿ ਫਿਰ ਦੁਬਾਰਾ ਸੁਰਜੀਤ ਕੀਤਾ ਜਾ ਸਕੇ ਕਾਂਗਰਸ ਪਾਰਟੀ ਨੂੰ ਅਤੇ ਕਾਂਗਰਸ ਪਾਰਟੀ ਨੂੰ ਜਿੱਤ ਦਵਾਈ ਜਾ ਸਕੇ। ਅਸੀਂ ਵੀ ਤੁਹਾਡੀ ਰਾਏ ਜਾਣਨਾ ਚਾਹਾਂਗੇ ਕਿ Navjot Singh Sidhu ਜਿਹੜੇ ਨੇ ਉਹ ਮੁੱਖ ਮੰਤਰੀ ਦੇ ਚਿਹਰੇ ਵਾਸਤੇ ਜਾਂ ਪ੍ਰਧਾਨਗੀ ਦੇ ਚਿਹਰੇ ਵਾਸਤੇ ਫਿੱਟ ਨੇ, ਕਿਉਂਕਿ Navjot Singh Sidhu ਕਾਹਲੀ ਜ਼ਰੂਰ ਕਰਦੇ ਨੇ, ਫੈਸਲੇ ਅਚਨਚੇਤ ਜ਼ਰੂਰ ਲੈ ਲੈਂਦੇ ਨੇ, ਲੇਕਿਨ ਬੇਬਾਕ ਹੋ ਕੇ ਬੋਲਦੇ ਨੇ। ਜੇਕਰ ਗੱਲ ਕਰੀਏ ਇਮਾਨਦਾਰੀ ਦੀ, ਉਹਨਾਂ ਨੇ ਸਿਆਸਤ ਨੂੰ ਕਦੇ ਵੀ ਬਿਜ਼ਨਸ ਨਹੀਂ ਸਮਝਿਆ, ਉਹਨਾਂ ਨੇ ਸਿਆਸਤ ਨੂੰ ਹਮੇਸ਼ਾ ਹੀ ਸੇਵਾ ਸਮਝਿਆ ਹੈ। ਸਾਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਧੰਨਵਾਦ।